ਪੰਜਾਬ ਸਰਕਾਰ ਦੇ ਕਰਿੰਦੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਦੇ ਕਰਿੰਦੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਟੂ ਟੋਲਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਟੂ ਟੋਲਾ ਹਾਏ ਹਾਏ!
ਹਾਏ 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 ਹਾਏ!
ਲੋਟੂ ਟੋਲਾ ਹਾਏ ਹਾਏ!
ਹਾਏ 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 ਹਾਏ!
ਤਾਰ ਸਿੰਘ ਜੀ, ਪਿੰਡ ਰਾਮ ਸਿੰਘ ਵਾਲਾ ਜੀ। ਕਹਦਾ ਵੀ ਅਸੀਂ ਅ, ਦੋ ਵੀ ਬਚੇ ਰਹਿਣਗੇ, ਪਰ ਇਹਨਾਂ ਨੇ ਉਦੋਂ ਸਾਡੀ ਗੱਲ ਦਾ ਕੋਈ ਅਸਰ ਨਹੀਂ ਕੀਤਾ। ਜੇ ਅਸਰ ਕਰਦੇ ਨਾ ਤੇ ਆਹ ਨੌਬਤ ਅੱਜ ਨਹੀਂ ਹੋਣੀ। ਹੁਣ ਮਸਲਾ ਇਹੋ ਹੀ ਆ ਵੀ ਜਿਹੜਾ ਬ- ਅੱਗੇ ਵੀ ਵੀਰ ਹੋਣਾ ਨੇ ਜੋ ਬਿਆਨ ਬਿਆ- ਕਰਤਾ ਬਿਆਨ ਵੀ ਯਾਰ ਰੇਤਾ ਪੈ ਗਈਆਂ, ਨਾ ਤਾਂ ਰੇਤਾ ਦਾ ਕੋਈ ਮਸਲਾ ਹੱਲ ਹੋ ਸਕਦਾ ਤੇ ਇਹ ਸਰਕਾਰਾਂ ਇਹਦਾ ਕੋਈ ਮਸਲਾ ਹੱਲ ਕਰਨ, ਜਿਹੜੀ ਜ਼ਮੀਨਾਂ ਲੋਕਾਂ ਦੇ ਢਹਿ ਗਈਆਂ ਇਹਦਾ ਕੋਈ ਮਸਲਾ ਹੱਲ ਕਰਨ। ਬਸ ਇੰਨਾ ਕਹਿੰਦਾ ਸਹਿਮਤ ਆ। ਵਾਹਿਗੁਰੂ ਖਾਲਸਾ ਵਾਹਿਗੁਰੂ।
ਤਾਰ ਸਿੰਘ, ਪਿੰਡ ਸਭਰਾ ਤੋਂ ਬੋਲਦਾ। ਮੇਰੀ ਪੈਲੀ ਨੂੰ ਢਾਹ ਲੱਗੀ। ਮੇਰੇ ਭਰਾ ਵਰਗ ਸਹਿਯੋਗ ਦੇਣ ਤੇ ਵੀ ਇਹਦਾ ਕੋਈ ਨਾ ਕੋਈ ਮਸਲਾ ਹੱਲ ਹੋ ਜੇ, ਪੱਥਰ ਪੁੱਥਰ ਲੱਗ ਜੇ ਤੇ ਮੇਰੀ ਕੋਈ ਰੋਟੀ ਬਣੀ ਰਵੇ, ਨਹੀਂ ਤੇ ਮੇਰੇ ਘਰ ਨੂੰ ਢਾਹ ਲਈ ਆ। ਘਰ ਦੇ ਲਾਗੇ ਪਾਣੀ ਆ ਆ ਗਿਆ ਬਿਲਕੁਲ ਪਾਣੀ ਹੈ ਤੇ ਪੱਥਰ ਪਹਿਲਾਂ ਲੱਗੇ ਪੁਰਾਣੇ, ਉਹ ਢਹਿ ਬਹਿ ਗਏ। ਅਸੀਂ ਦੋ ਤਿੰਨ ਉਹਨਾਂ ਨੂੰ ਆਖਿਆ ਵੀ ਮੁਲਾਜ਼ਮਾਂ ਨੂੰ ਵੀ ਇਹਨਾਂ ਨੂੰ ਬੜਾ ਸਪੇਅਰ ਕਰ ਦਿਓ। ਪਚਾਨਵੇਂ ਦੇ ਚੋਂ ਲੱਗੀ ਕੰਧ, ਉਸ ਤੋਂ ਬਾਅਦ ਕਿਸੇ ਨੇ ਇਹਨੂੰ ਮਤਲਬ ਢੈਂਦੇ ਢੈਂਦੇ ਉੱਦਾਂ ਹੀ ਬਹਿ ਗਿਆ ਜੀ। ਤੇ ਅਸੀਂ ਬੜੀ ਵਾਰ ਆਖਿਆ ਨਾ ਮੁਲਾਜ਼ਮਾਂ ਨੂੰ ਵੀ ਇਹਨੂੰ ਮਾੜਾ ਮਾੜਾ ਸਪੇਅਰ ਕਰ ਦਈਏ, ਨਹੀਂ ਕਿਸੇ ਨੇ ਮੁੜ ਕੇ ਸੁਣੀ ਸਾਡੀ ਆਵਾਜ਼ ਹੈ। ਜ਼ਮੀਨ ਜੀ ਮੇਰੀ ਹੁਣ ਚਾਰ ਕਿੱਲੇ ਥਾਂ ਦੇ ਵਿੱਚੋਂ ਦੋ ਢਾਈ ਕਿੱਲੇ ਢਹਿ ਗਈ ਤੇ ਇਹੋ ਕਿੱਲਾ ਸਵਾ ਕਿੱਲਾ ਰਹਿ ਗਿਆ ਜੀ। ਇੱਥੇ ਖਲੋਤੇ ਆਪਾਂ ਆ ਵੀ ਕਿੱਲਾ ਕੁ ਰਹਿ ਗਿਆ ਜੀ ਸਾਰਾ ਘਰ ਦਾ ਟਮਾ। ਹੁਣ ਇਹ ਹੈਗਾ ਹੀ ਦਿਨ ਦੇ ਆ ਲੋ ਤੁਹਾਡੇ ਸਾਹਮਣੇ ਕਿ ਹੁਣ ਮਾਰੀ ਹੁਣ ਕੀ ਕਰੀਏ, ਜੋ ਕੋਈ ਸੁਣੂ ਨਾ ਦੇ ਹੈ ਕਿ ਸਾਡਾ ਕੋਈ ਮਾਰ ਸੁਣ ਲਿਆ ਤੇ ਗੌਰਮੈਂਟ ਤੇ ਸਾਡਾ ਮਾੜਾ ਚੰਗਾ ਰੋਟੀ ਬਣੀ ਰਵੇ। ਇਹੋ ਪੈਲੀ ਚ ਰੇਤ ਪੈ ਗਈ ਆ, ਗਾਂ ਨਿੱਕੇ ਨਿੱਕੇ ਨਿਆਣੇ ਆ, ਗਾਂ ਅਸੀਂ ਕਿੱਥੋਂ ਰੋਟੀ ਖਾਣੀ ਹੈ, ਦਿਹਾੜੀ ਕਰਨ ਜਾਓਗੇ ਰਹੇ ਨਾ।
ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦਾ ਜ਼ੋਨ ਪ੍ਰਧਾਨ, ਜ਼ਿਲ੍ਹਾ ਤਰਨਤਾਰਨ। ਵਿਸ਼ੇ ਜੀ ਵੇਖੋ ਜੀ, ਇਹ ਜਿਹੜਾ ਦਰਿਆਈ ਰੂਪੀ ਪਾਣੀ ਆ, ਇਹ ਸਾਡੀਆਂ ਜ਼ਮੀਨਾਂ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਜਿਉਂ ਉਜਾੜਾ ਆਇਆ, ਸਾਡੀਆਂ ਜ਼ਮੀਨਾਂ ਬਰਬਾਦ ਕਰ ਰਿਹਾ। ਹਰੀਕਿਆ ਤੋਂ ਲੈ ਕੇ, ਜਿਵੇਂ ਤੁਹਾਨੂੰ ਪ੍ਰਧਾਨ ਜੀ ਨੇ ਅੱਗੇ ਵੀ ਦੱਸਤਾ, ਤੇ ਸਾਡੇ ਮੁੱਠਿਆਂ ਵਾਲੇ ਤਿੱਕਰ ਆ। ਤਕਰੀਬਨ ਇਹ ਕੱਲਾ ਸਭਰਾਵਾਂ ਦਾ ਦੁੱਖ ਨਹੀਂਗਾ, ਇਹ ਹਰੇਕ ਪਿੰਡ ਦਾ ਇਹੋ ਦਰਦ ਆ। ਰਾਦਲਕੇ ਪਿੰਡ ਵਿੱਚ ਬਹੁਤ ਵੱਡੀ ਬਰਬਾਦੀ ਕੀਤੀ ਐਤਕੀ ਪਾਣੀ ਨੇ, ਜਿੰਨੀ ਜ਼ਮੀਨ ਸਾਰੀ ਢਾਹ ਕੇ ਦਰਿਆ ਵਿੱਚ ਪਾਤੀ। ਰਾਮ ਸਿੰਘ ਵਾਲੇ ਪਿੰਡ ਦੀ ਜਿੰਨੀ ਜ਼ਮੀਨ ਉਹ ਸਾਰੀ ਪਾਣੀ ਵਿੱਚ ਪਾਤੀ। ਰਸੂਲਪੁਰ ਤੇ ਅਨੇਕਾਂ ਹੀ ਪਿੰਡਾਂ ਦਾ ਇਹੀ ਦਰਦ ਆ ਜੀ। ਤੇ ਸਰਕਾਰ ਦੀ ਕੋਈ ਵੀ ਇਹਦੇ ਤੇ ਅ, ਅ, ਨਜ਼ਰ ਨਹੀਂ ਹੈਗੀ। ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆਣ ਕੇ ਵਿਜ਼ਿਟ ਕਰਕੇ ਨਹੀਂ ਵੇਖ ਰਿਹਾ। ਨਾ ਕਿਤੇ ਪਟਵਾਰੀ ਸਾਹਿਬ ਆਏ, ਨਾ ਤਹਿਸੀਲਦਾਰ ਸਾਹਿਬ ਆਏ, ਨਾ ਐਸਡੀਐਮ ਸਾਹਿਬ, ਡੀਸੀ ਸਾਹਿਬ ਵੀ ਉਦਣ ਇੱਥੇ ਜਿੱਦਣ ਪਾਣੀ ਇੱਥੋਂ ਹਰੀਕਿਆ ਤੋਂ ਛੱਡਿਆ ਗਿਆ, ਡੀਸੀ ਸਾਹਿਬ ਉਦਣ ਇੱਥੇ ਉਹ ਲੈ ਕੇ ਆਏ ਦੂਸਰਾ ਉਹ ਕੀ ਉਹਨੂੰ ਕਹਿੰਦੇ ਆ ਆਪਣਾ ਡਰੋਨ ਲੈ ਕੇ ਕਹਿੰਦੇ ਅਸੀਂ ਦਰਿਆ ਦਾ ਮੁਆਇਨਾ ਕਰਦੇ ਆ। ਡੀਸੀ ਸਾਹਿਬ ਦਾ ਇਹ ਬਿਆਨ ਸੀ, ਅਸੀਂ ਡਰੋਨ ਨਾਲ ਦਰਿਆ ਦਾ ਮੁਆਇਨਾ ਕਰਾਂਗੇ ਕਿੱਥੇ ਕਿੱਥੇ ਕਿੰਨਾ ਨੁਕਸਾਨ ਆ। ਤੇ ਦੂਜੀ ਗੱਲ ਡੀਸੀ ਸਾਹਿਬ ਇਹ ਕਹਿ ਗਏ ਵੀ ਜਦੋਂ ਫਸਲ ਝੋਨੇ ਦੀ ਮੰਡੀਆਂ ਚ ਆਊਗੀ ਅਸੀਂ ਉਦੋਂ ਸਰਵਾ ਕਰਾਂਗੇ ਵੀ ਕਿੰਨਾ ਨੁਕਸਾਨ ਹੋਇਆ। ਮੈਂ ਅੱਜ ਡੀਸੀ ਸਾਹਿਬ ਨੂੰ ਪੁੱਛਣਾ ਚਾਹਣਾ ਵਾਂ ਵੀ ਤੁਸੀਂ ਕੀ ਤੁਹਾਡੇ ਕੋਲੇ ਉਹ ਜਿਹੜੀ ਝੋਨੇ ਦੇ ਉੱਤੇ ਉਹਦੇ ਉੱਤੇ ਮੋਹਰਾਂ ਲੱਗੀਆਂ ਵੀ ਤੁਸੀਂ ਪਛਾਣ ਲੈਣਾ ਵੀ ਆਹ ਦਰਿਆ ਵਾਲੀ ਜ਼ਮੀਨ ਦਾ ਝੋਨਾ ਤੇ ਆ ਬਾਹਰਲੀ ਜ਼ਮੀਨ ਦਾ ਝੋਨਾ। ਜਿੰਨੇ ਵੀ ਪਿੰਡ ਆ ਦਰਿਆ ਦੀ ਮਾਰ ਹੇਠਾਂ ਦੇ ਅਨੇਕਾਂ ਹੀ ਪਿੰਡ ਢਾਹ ਘੱਤੇ ਆ, ਅਨੇਕਾਂ ਹੀ ਜ਼ਮੀਨਾਂ ਢਹਿ ਗਈਆਂ। ਹਾਲਾਂਕਿ ਬੰਨ ਨੂੰ ਵੀ ਢਾਹ ਲੱਗੀ ਹੋਈ ਆ, ਧੁੱਸੀ ਬੰਨ ਅਜੇ ਵੀ ਟੁੱਟਣ ਦੀ ਕਨਾਤ ਤੇ ਆ ਘੁੱਲੇ ਵਾਲੇ ਪਿੰਡ ਲਾਗੋ, ਤੇ ਪਰ ਨਾ ਹੀ ਇੱਥੇ ਪ੍ਰਸ਼ਾਸਨ ਪਹੁੰਚਿਆ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਹੁਣ ਇਹਨਾਂ ਗਰੀਬਾਂ ਕਿਸਾਨਾਂ ਦੀ ਸਾਰ ਲਈ ਜਾਵੇ, ਕਿਉਂਕਿ ਬੋਰ ਰੁੜ ਗਏ, ਕਨੈਕਸ਼ਨ ਰੁੜ ਗਏ, ਜ਼ਮੀਨਾਂ ਰੁੜ ਗਈਆਂ, ਲੋਕਾਂ ਦੇ ਡੰਗਰ ਰੁੜ ਗਏ, ਬੁਰੀ ਤਰ੍ਹਾਂ ਨੁਕਸਾਨ ਹੋ ਗਿਆ ਵਾ। ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਹੀ ਇਹਨਾਂ ਲੋਕਾਂ ਦੀ ਆਣ ਕੇ ਸਾਰ ਲਈ ਜਾਵੇ, ਤਾਂ ਜੋ ਇਹ ਜਿਹੜੇ ਲੋਕ ਆਪਣੇ ਘਰਾਂ 'ਚ ਵੱਸਦੇ ਆ, ਇਹ ਇਹਨਾਂ ਦੇ ਲੋਕਾਂ ਦੇ ਘਰ ਤਾਂ ਨਾ ਰੁੜ ਜਾਣ, ਇਹ ਘਰਾਂ 'ਚ ਬੈਠੇ ਰਹਿਣ, ਜ਼ਮੀਨਾਂ ਤਾਂ ਰੁੜ ਗਈਆਂ ਤਾਂ ਰੁੜ ਗਈਆਂ। ਤੇ ਜਿਵੇਂ ਸਾਡੇ ਪਿਛਲੀ ਵਾਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕੁੱਕੜੀ ਤੇ ਬੱਕਰੀ ਦਾ ਮੁਆਵਜ਼ਾ, ਐਤਕੀ ਇਹ ਕਹਿ ਰਹੇ ਵੀਹ ਹਜ਼ਾਰ ਰੁਪਈਆ ਮੁਆਵਜ਼ਾ, ਪਰ ਸਾਨੂੰ ਇਹਨਾਂ ਦੇ ਯਕੀਨ ਨਹੀਂ ਹੈਗਾ। ਜਿੰਨਾ ਚਿਰ ਸਾਡੇ ਖਾਤੇ ਦੇ ਵਿੱਚ ਪੈਸੇ ਨਹੀਂ ਆ ਜਾਂਦੇ, ਵੀਹ ਹਜ਼ਾਰ ਰੁਪਈਆ ਸਾਡੀ ਇਹਦੇ ਤੇ ਲਵਾਈ ਲੇਬਰ ਲੱਗ ਗਈ ਆ, ਤੇ ਸਾਨੂੰ ਇਹ ਮੁਆਵਜ਼ਾ ਕੀ ਦੇ ਰਹੇ ਆ? ਘੱਟੋ ਘੱਟ ਸਾਡਾ ਮੁਆਵਜ਼ਾ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਮਿਲਣਾ ਚਾਹੀਦਾ, ਨਹੀਂ ਤੇ ਅਸੀਂ ਪ੍ਰਸ਼ਾਸਨ ਦਾ ਘਿਰਾਓ ਕਰਾਂਗੇ, ਡੀਸੀ ਜਿਹੜੇ ਡੀਸੀ ਦਫ਼ਤਰ ਉਹ ਤੇ ਅਸੀਂ ਘਿਰਾਓ ਕਰਾਂਗੇ, ਵੱਡੇ ਜਿਹੜੇ ਮੰਤਰੀ ਐਮਐਲਏ ਉਹਨਾਂ ਦੇ ਬੂਹਿਆਂ ਦਾ ਘਿਰਾਓ ਕਰਾਂਗੇ। ਸਾਡੀ ਹੜ੍ਹ ਪੀੜਤ ਕਮੇਟੀ ਵੱਲੋਂ ਵੱਡਾ ਐਕਸ਼ਨ ਲਿਆ ਜਾਊਗਾ ਜੀ।
ਸਿੰਘ, ਪਿੰਡ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਆਗੂ। ਅੱਜ ਜੀ ਇਹ ਜਿਹੜਾ ਵਿਸ਼ਾ ਤੁਹਾਨੂੰ ਪੱਤਰਕਾਰ ਸਾਹਿਬ ਪਤਾ ਹੀ ਆ, ਦੋ ਮਹੀਨੇ ਹੋ ਚੱਲੇ ਆ ਹੜ੍ਹ ਦੀਆਂ ਸਥਿਤੀਆਂ ਬਣੀਆਂ ਨੂੰ, ਔਰ ਪਾਣੀ ਦਾ ਪੱਧਰ ਵਧਣ ਦੇ ਕਾਰਨ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਡੁੱਬ ਗਈਆਂ, ਬੋਰ ਵੀ ਰੁੜ ਗਏ, ਇੱਥੋਂ ਤੱਕ ਕਿ ਟਰਾਂਸਫਾਰਮ ਵੀ ਰੁੜ ਗਏ। ਤੇ ਅੱਜ ਅਸੀਂ ਇੱਥੇ ਸਭਰਾ ਦੇ ਸਾਹਮਣੇ ਸਾਡਾ ਇੱਕ ਗਰੀਬ ਕਿਸਾਨ ਆ ਸਰਦਾਰ ਕਾਰ ਸਿੰਘ ਲੱਭਾ, ਔਰ ਹੋਰ ਵੀ ਪੰਜ ਸੱਤ ਘਰ ਆ ਲਾਗੇ, ਜਿਨ੍ਹਾਂ ਦੇ ਘਰ ਦੇ ਘਰ ਤੋਂ ਸਿਰਫ ਅੱਧੇ ਕਿੱਲਾ ਹੀ ਦੂਰ ਦਰਿਆ ਰਹਿ ਗਿਆ, ਬਹੁਤ ਬੁਰੀ ਤਰ੍ਹਾਂ ਢਾਹ ਲੱਗੀ ਹੈ। ਸਾਡੇ ਤਕਰੀਬਨ ਇੱਥੇ ਵੀਹ ਘਰ ਆ ਜਿਨ੍ਹਾਂ ਦੇ ਘਰਾਂ ਨੂੰ ਖਤਰਾ ਵਾ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀਆਂ ਕਰਦੇ ਰਹੇ ਵੀ ਇੱਥੇ ਨੋਚਾਂ ਬਣਾਈਆਂ ਜਾਣ, ਇੱਥੇ ਪੱਥਰ ਲਵਾਇਆ ਜਾਵੇ, ਪਰ ਪ੍ਰਸ਼ਾਸਨ ਆਪਣੀ ਗੂੜ੍ਹੀ ਨੀਂਦ ਸੁੱਤਾ ਵਾ। ਇੱਕ ਮੈਂ ਤੁਹਾਡੇ ਮੀਡੀਆ ਰਾਹੀਂ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਪੰਜਾਬ ਸਰਕਾਰ ਜਿਹੜੀ ਆ ਫੇਰ ਸਾਡੇ ਕਿਸਾਨਾਂ ਨਾਲ ਕੋਝਾ ਮਜ਼ਾਕ ਕਰ ਰਹੀ ਹੈ। ਵੇਖੋ, ਪਿਛਲੇ ਪਿਛਲੇ ਦੋ ਹਜ਼ਾਰ ਤੇਈ ਜਦੋਂ ਹੜ੍ਹ ਆਏ, ਉਦੋਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਵੀ ਪੰਦਰਾਂ ਹਜ਼ਾਰ ਰੁਪਈਆ ਪਰ ਏਕੜ ਦਾ ਅਸੀਂ ਖਰਾਬਾ ਦਿਆਂਗੇ ਕਿਸਾਨਾਂ ਨੂੰ, ਪਰ ਇਹਨਾਂ ਨੇ ਬਹੁਤ ਵੱਡਾ ਮਜ਼ਾਕ ਕੀਤਾ ਸਾਡੇ ਕਿਸਾਨਾਂ ਨਾਲ। ਪੰਜਾਬ ਸਰਕਾਰ ਨੇ ਇੱਕ ਰੁਪਈਆ ਵੀ ਖਰਾਬਾ ਨਹੀਂ ਦਿੱਤਾ।
ਹਾਲਾਂਕਿ ਸੈਂਟਰ ਸਰਕਾਰ ਵੱਲੋਂ ਜੋ ਰਿਲੀਜ਼ ਹੋਇਆ ਸੀ ਫੰਡ, ਉਹ ਹੀ ਅਠਾਹਠ ਸੌ ਰੁਪਈਆ ਇੱਕ ਏਕੜ ਦਾ ਮਿਲਿਆ। ਔਰ ਐਤਕੀ ਕੀ ਕਰ ਰਿਹਾ ਭਗਵੰਤ ਮਾਨ ਜੀ, ਕੀ ਕਰ ਰਹੇ ਆ ਇਹ? ਭਗਵੰਤ ਮਾਨ ਜੀ ਨੇ ਉਸ ਕੱਲ੍ਹ ਦਾ ਫੇਰ ਨੋਟੀਫਿਕੇਸ਼ਨ ਜਾਰੀ ਕੀਤਾ ਵਾ, ਜਿਹੜੇ ਕਿਸਾਨ ਦਾ ਸੌ ਪਰਸੈਂਟ ਨੁਕਸਾਨ ਹੋਊਗਾ ਫਸਲ ਦਾ, ਉਹਨੂੰ ਵੀਹ ਹਜ਼ਾਰ ਰੁਪਈਆ ਪਰ ਏਕੜ ਦਾ ਦਿੱਤਾ ਜਾਊਗਾ। ਜਿਹਦਾ ਪਝੱਤਰ ਹਜ਼ਾਰ ਪਝੱਤਰ ਪਰਸੈਂਟ ਨੁਕਸਾਨ ਹੋਇਆ ਜਾਂ ਪੰਜਾਹ ਪਰਸੈਂਟ ਨੁਕਸਾਨ ਹੋਇਆ, ਉਹਨੂੰ ਦਸ ਹਜ਼ਾਰ ਰੁਪਈਆ ਖਰਾਬਾ ਦਿੱਤਾ ਜਾਊਗਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਤੁਸੀਂ ਗਰਾਊਂਡ ਤੇ ਆ ਕੇ ਵੇਖੋ, ਇਹਨਾਂ ਕਿਸਾਨਾਂ ਦਾ ਫਸਲਾਂ ਦਾ ਸੌ ਪਰਸੈਂਟ ਮਰ ਗਈਆਂ, ਇਹਨਾਂ ਦੀਆਂ ਜ਼ਮੀਨਾਂ 'ਚ ਬੁਰੀ ਤਰ੍ਹਾਂ ਸਿਲਟ ਪੈ ਗਈ, ਇਹਨਾਂ ਦੇ ਘਰ ਰੁੜ ਗਏ। ਇਹ ਇਹ ਅੱਜ ਵੀ ਮੱਛਰ ਲੜਾ ਰਹੇ ਵਿਚਾਰੇ, ਬੰਨਾਂ ਤੇ ਬੈਠੇ ਆਪਣੇ ਡੰਗਰ ਲੈ ਕੇ। ਇੱਕ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਜਿਹੜਾ ਮੱਛਰ ਬਹੁਤ ਜ਼ਿਆਦਾ, ਬਿਮਾਰੀ ਬੜੀ ਫੈਲ ਚੁੱਕੀ ਆ, ਡਾਕਟਰੀ ਟੀਮਾਂ ਭੇਜ ਕੇ ਇੱਕ ਤੇ ਮੱਛਰ ਵਾਸਤੇ ਸਪਰੇਆਂ ਕੀਤੀਆਂ ਜਾਣ। ਉਲਟਾ ਜਿਹੜਾ ਵਾ ਸਾਡੇ ਕਿਸਾਨਾਂ ਦਾ ਜਿਹੜਾ ਮੰਨ ਲਓ ਮਾਲ ਡੰਗਰ ਨੂੰ ਬਿਮਾਰੀਆਂ ਪੈ ਗਈਆਂ ਵਾ, ਖੁਰਕ ਬੜੀ ਬੁਰੀ ਤਰ੍ਹਾਂ ਪੈ ਗਈ ਸਾਡੇ ਕਿਸਾਨਾਂ ਨੂੰ, ਉਹਦਾ ਵੀ ਇਲਾਜ ਕੀਤਾ ਜਾਵੇ। ਔਰ ਦੂਸਰੀ ਮੇਰੀ ਬੇਨਤੀ ਇਹ ਆ, ਸਰਕਾਰ ਨੇ ਦੋ ਹਜ਼ਾਰ ਤੇਈ ਤੋਂ ਪਹਿਲਾਂ ਕਾਨੂੰਨ ਬਣਾਇਆ ਸੀ, ਪਰ ਹੈਕਟਰ ਸੰਤਾਲੀ ਹਜ਼ਾਰ ਰੁਪਈਆ ਅਸੀਂ ਦੇਵਾਂਗੇ। ਪਰ ਹੈਕਟਰ ਦੇ ਵਿੱਚ ਢਾਈ ਏਕੜ ਜ਼ਮੀਨ ਕਿਸਾਨ ਦੀ ਆਉਂਦੀ ਆ, ਅਠਾਰਾਂ ਹਜ਼ਾਰ ਦੋ ਸੌ ਰੁਪਈਆ ਇੱਕ ਕਿਸਾਨ ਦਾ ਜਿਹਦੀ ਜ਼ਮੀਨ ਦੇ ਸਿਲਟ ਪੈਂਦੀ ਤਾਂ ਬਣਦਾ, ਪਰ ਵੀਹ ਹਜ਼ਾਰ ਰੁਪਈਆ ਤਾਂ ਹੋ ਗਿਆ ਸਾਡੇ ਕਿਸਾਨ ਦਾ ਝੋਨੇ ਦਾ ਖਰਾਬਾ, ਔਰ ਅਠਾਰਾਂ ਹਜ਼ਾਰ ਰੁਪਈਆ ਹੋ ਗਿਆ ਜਿਹੜੀ ਸਿਲਟ ਪੈ ਚੁੱਕੀ ਆ। ਇਹ ਕੁੱਲ ਮਿਲਾ ਕੇ ਕੋਈ ਅਠੱਤੀ ਹਜ਼ਾਰ ਦੋ ਸੌ ਰੁਪਈਆ ਬਣਦਾ। ਤੇ ਸਰਕਾਰ ਅਜੇ ਵੀ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਵੀ ਅਸੀਂ ਜਿੱਥੇ ਸੌ ਪਰਸੈਂਟ ਨੁਕਸਾਨ ਹੋਊਗਾ ਉੱਥੇ ਅਸੀਂ ਵੀਹ ਹਜ਼ਾਰ ਰੁਪਈਆ ਦਿਆਂਗੇ, ਜਿੱਥੇ ਪਝੱਤਰ ਪਰਸੈਂਟ ਨੁਕਸਾਨ ਹੋਇਆ ਉੱਥੇ ਅਸੀਂ ਦਸ ਹਜ਼ਾਰ ਰੁਪਈਆ ਦਿਆਂਗੇ। ਮੈਂ ਸਰਕਾਰ ਨੂੰ ਅਪੀਲ ਕਰਦਾ ਆਪਣੀ ਜਥੇਬੰਦੀ ਵੱਲੋਂ ਔਰ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ, ਜੇ ਸਰਕਾਰ ਨੇ ਐਰਕੀ ਵੀ ਉਸੇ ਤਰ੍ਹਾਂ ਨਲਾਇਕੀ ਵਰਤੀ, ਅਸੀਂ ਜਿੰਨੇ ਵੀ ਡੀਸੀ ਦਫ਼ਤਰ ਆ, ਐਸਡੀਐਮ ਦਫ਼ਤਰ ਆ, ਇਹਨਾਂ ਦੇ ਮੰਤਰੀਆਂ ਦੇ ਘਰ ਆ, ਵਿਧਾਨ ਸਭਾ ਤੱਕ ਜਾ ਕੇ ਅਸੀਂ ਪੱਕੇ ਤੌਰ ਤੇ ਧਰਨੇ ਲਾਵਾਂਗੇ। ਜਿੰਨੀਆਂ ਮਰਜ਼ੀ ਵਿਛਾੜਾ ਮਾਰੀ ਜਾਣ, ਜਿੰਨੇ ਮਰਜ਼ੀ ਸਾਡੇ ਤੇ ਤਸ਼ੱਦਦ ਕੀਤੇ ਜਾਣ, ਪਰ ਜਿੰਨਾ ਚਿਰ ਸਰਕਾਰ ਸਾਡੇ ਕਿਸਾਨਾਂ ਨੂੰ ਪਰ ਏਕੜ ਦਾ ਸੱਠ ਹਜ਼ਾਰ ਰੁਪਈਆ ਨਹੀਂ ਦਿੰਦੀ, ਓਨਾ ਚਿਰ ਸਾਡੇ ਕਿਸਾਨ ਵਾਪਸ ਨਹੀਂ ਮੁੜਨਗੇ। ਇੰਨੀਆਂ ਬੇਨਤੀਆਂ ਮੇਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਰਾਮ ਸਿੰਘ ਵਾਲਾ, ਜ਼ਿਲ੍ਹਾ ਤਾਂ ਤਹਿਸੀਲ ਪੱਟੀ। ਤੁਹਾਨੂੰ ਪ੍ਰਧਾਨ ਜੀ ਹੁਣਾਂ ਦੱਸ ਹੀ ਦਿੱਤਾ ਜੋ ਮਸਲਾ ਆ। ਮਸਲਾ ਇਹੋ ਹੀ ਆ ਵੀ ਆ ਜ਼ਮੀਨਾਂ ਦੇ ਵਿੱਚ ਰੇਤਾ ਪੈ ਗਈ ਆ। ਸਾਡੇ ਪਿੰਡ ਰਾਮ ਸਿੰਘ ਵਾਲੇ ਤੇ ਲਸੂਰਪੁਰ ਸੱਤ ਸੌ ਏਕੜ ਰਕਬਾ ਰਾਮ ਸਿੰਘ ਵਾਲੇ ਦਾ ਆ, ਜਿਹਦੇ ਚੋਂ ਚੰਦ ਹੀ ਕਿੱਲੇ ਬਚੇ ਆ, ਕੋਈ ਗਿਣਤੀ ਦੇ ਦੋ ਚਾਰ ਜਾਂ ਵੀਹ ਲਾ ਲਈਏ ਵੀ ਜਿਹਦੇ ਚ ਕਣਕ ਬੀਜ ਲਾਂਗੇ। ਬਾਕੀ ਸਾਰੇ 'ਚ ਹੀ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਪੈ ਗਈ ਆ। ਤੇ ਆ ਸਾਡਾ ਭਰਾ ਖੜਾ ਕੋਲ, ਇਹਦੀ ਪੈਲੀ ਮੇਰੀ ਪੈਲੀ ਦੇ ਨਾਲ ਆ। ਨਾ ਤਾਂ ਇਹਦਾ ਟਰਾਂਸਫਾਰਮ ਲੱਭਾ, ਨਾ ਬੋਰ। ਉੱਥੇ ਇੱਕ ਜਾਮਣੂ ਹੀ ਬਹੁਤ ਤਗੜਾ, ਸਫੈਦੇ, ਸਭ ਕੁਝ ਹੀ ਮਤਲਬ ਤਬਾਹ ਹੋ ਗਿਆ ਇਹਨਾਂ ਦਾ। ਸੋ ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਝੋਨੇ ਦੀ ਤਾਂ ਗਰਦੌਰੀ ਤੁਸੀਂ ਕਰਾ ਲਈ ਆ, ਠੀਕ ਆ, ਤੁਸੀਂ ਆਂਦੇ ਜੇ ਅਸੀਂ ਵੀਹ ਹਜ਼ਾਰ ਰੁਪਈਆ ਦੇਵਾਂਗੇ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜੀਆਂ ਪੈਲੀਆਂ ਢਹਿ ਗਈਆਂ ਆ, ਜਿਹਦੇ 'ਚ ਕੋਈ ਰੇਤਾ ਪੈ ਗਈ ਆ, ਉਹਦੇ ਬਾਰੇ ਵੀ ਕੋਈ ਸਾਨੂੰ ਸਹੂਲਤ ਦੇਣ ਦਾ ਐਲਾਨ ਕਰੋ ਵੀ ਜਿਹਦੀ ਜ਼ਮੀਨ 'ਚ ਰੇਤਾ ਪੈ ਗਈ ਆ ਚਾਰ ਚਾਰ ਪੰਜ ਪੰਜ ਫੁੱਟ, ਕਿਸਾਨ ਦਾ ਝੋਨਾ ਮਾਰਿਆ ਗਿਆ ਆ, ਪੈਸਾ ਕੋਲ ਨਹੀਂ, ਤੇ ਉਹ ਰੇਤਾ ਕਾਹਦੇ ਨਾਲ ਕੱਢ ਕੇ ਕਣਕ ਬੀਜੂਗਾ? ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਜਿਹਦੀ ਜ਼ਮੀਨ ਦੇ ਵਿੱਚ ਬਾਰੇ ਵੀ ਕੋਈ ਐਕਸ਼ਨ ਲਿਆ ਜਾਵੇ, ਉਹਦੇ ਬਾਰੇ ਵੀ ਕੋਈ ਰਾਹਤ ਫੰਡ ਦਾ ਐਲਾਨ ਕੀਤਾ ਜਾਵੇ। ਜਿੰਨਿਆਂ ਕਿਸਾਨਾਂ ਦੇ ਰੇਤਾ ਪਈ ਆ, ਜਿਹੜੇ ਕਿਸਾਨਾਂ ਦੀ ਪੈਲੀ ਢਹਿ ਗਈ ਆ, ਉਹ ਕਿੱਥੋਂ ਬਾਲ ਬੱਚਾ ਆਪਦਾ ਪਾਲਣਗੇ? ਜਿਹਦੇ ਹੁਣ ਅੱਜ ਇੱਥੇ ਆ ਖੜੇ ਆਪਾਂ ਪੰਜ ਪੰਜ ਫੁੱਟ ਰੇਤਾ ਆ, ਇਹ ਕਿਸਾਨ ਕਿਵੇਂ ਕੱਢ ਲੂ? ਇਹਨਾਂ ਦੇ ਦੱਸਣ ਮੁਤਾਬਕ ਵੀ ਤਿੰਨ ਕਿੱਲੇ ਪੈਲੀ ਆ ਤੋਂ ਢਾਈਆਂ 'ਚ ਰੇਤਾ ਪੈ ਗਈ ਆ ਪੰਜ ਪੰਜ ਫੁੱਟ, ਅੱਧਾ ਕਿੱਲਾ ਬਚੀ ਤੇ ਅੱਧਾ ਕਿੱਲੇ ਦੀ ਆਮਦਨ ਨਾਲ ਕਿਵੇਂ ਇਹਨੂੰ ਮਤਲਬ ਬੀਜ ਲੂਗਾ? ਸਰਕਾਰ ਅੱਗੇ ਇਹ ਬੇਨਤੀ ਆ, ਹਾਲ ਦੀ ਘੜੀ ਤਾਂ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਇਹਦਾ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ ਰੇਤਾ ਕੱਢਣ ਦਾ, ਵੀ ਇਹਨੂੰ ਕਿਸੇ ਤਰੀਕੇ ਨਾਲ ਜਿਹੜਾ ਸਰਕਾਰ ਨੇ ਇੱਕ ਐਲਾਨ ਕੀਤਾ ਦੋ ਮਹੀਨਿਆਂ ਦਾ ਵੀ ਕਿਸਾਨ ਦੋ ਮਹੀਨਿਆਂ ਰੇਤਾ ਵੇਚ ਲਵੇ। ਤੁਸੀਂ ਇੱਥੇ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਆਹ ਕਿਸਾਨਾਂ ਤੋਂ ਪੈਦਲ ਤੁਰ ਕੇ ਨਹੀਂ ਲੰਘਿਆ ਜਾਂਦਾ। ਜਿਹੜਾ ਸਾਡਾ ਇਲਾਕਾ ਆ ਉਹਦੇ ਵਿੱਚ ਤਿੰਨ ਢੰਨਾਂ ਬਣੀਆਂ ਆ ਤੇ ਛੇ ਮਹੀਨੇ ਰਸਤਾ ਨਹੀਂ ਬਣਨਾ, ਤੇ ਅਸੀਂ ਰੇਤਾ ਕਿੱਧਰ ਦੀ ਵੇਚਾਂਗੇ? ਜਾਂ ਤਾਂ ਸਾਨੂੰ ਜਹਾਜ਼ ਦੇ ਦੇਣ ਤੇ ਜਹਾਜ਼ਾਂ ਦੇ ਕੱਢ ਲਈਏ ਰੇਤਾ ਬਾਹਰ, ਸੰਦ ਤਾਂ ਚੱਲ ਕੇ ਨਹੀਂ ਜਾਣਾ। ਇਹਨਾਂ ਨੂੰ ਘੱਟ ਤੋਂ ਘੱਟ ਵੀ ਦੋ ਸਾਲ ਦਾ ਸਾਨੂੰ ਸਮਾਂ ਦੇਣ ਜੇ ਕਿਸਾਨ ਦੀ ਮਦਦ ਕਰਨੀ ਆ ਵੀ ਕਿਸਾਨ ਰੇਤਾ ਵੇਚ ਲਵੇ ਤਾਂ ਆਪਦਾ ਜੀ ਆਂਦਾ ਵਸੇਬਾ ਕਰ ਲਵੇ। ਵੀ ਰਸਤਾ ਹੀ ਨਹੀਂ ਹੈਗਾ ਕਿਤੇੋਂ, ਇੱਥੇ ਤੇ ਬੰਦਿਆਂ ਤੋਂ ਨਹੀਂ ਲੰਘਿਆ ਜਾਂਦਾ ਤੇ ਟਰੈਕਟਰ ਟਰਾਲੇ ਤੇ ਜੇਸੀਬੀ ਕਿਵੇਂ ਲੰਘਾ ਲਾਂਗੇ? ਸਰਕਾਰ ਅੱਗੇ ਫਿਰ ਇਹੀ ਬੇਨਤੀ ਆ ਵੀ ਜਿਹੜੇ ਕਿਸਾਨਾਂ ਦੀਆਂ ਪੈਲੀਆਂ ਢਹਿ ਗਈਆਂ, ਜਿਨ੍ਹਾਂ ਦੇ ਰੇਤਾ ਪੈ ਗਈ ਆ, ਉਹਨਾਂ ਦੀ ਗਿਰਦੌਰੀ ਦੁਬਾਰਾ ਫੇਰ ਕੀਤੀ ਜਾਵੇ ਵੀ ਜਿੰਨੇ ਕਿਸਾਨਾਂ ਦੀ ਪੈਲੀ ਬਰਬਾਦ ਹੋ ਗਈ ਆ। ਮੈਂ ਹੁਣੇ ਤੁਹਾਨੂੰ ਦੱਸ ਰਿਹਾ ਕਿ ਚਾਰ ਸੌ ਕਿੱਲਾ ਰਸੂਲਪੁਰ ਰਕਬੇ ਦਾ ਆ ਤੇ ਸਾਢੇ ਸੱਤ ਸੌ ਕਿੱਲਾ ਸਾਡੇ ਰਾਮ ਸਿੰਘ ਵਾਲੇ ਦਾ ਆ, ਤੇ ਜਿਹਦੇ ਵਿੱਚੋਂ ਕੋਈ ਵੀਹ ਕੁ ਕਿੱਲੇ ਬਚੇ ਆ, ਉਹਦਾ ਵੀ ਅਜੇ ਨਹੀਂ ਪਤਾ, ਦਰਿਆ ਇਸ ਤਰ੍ਹਾਂ ਢਾਈ ਜਾਂਦਾ ਹੈ ਪੈਲੀ, ਤੇ ਉੱਥੇ ਤੇ ਇਹਨਾਂ ਨੇ ਪੱਥਰ ਨਹੀਂ ਲਾਉਣੇ, ਸਾਨੂੰ ਪਤਾ, ਭਾਵੇਂ ਅਸੀਂ ਇਹ ਮੰਗ ਕਰੀ ਵੀ ਜਾਈਏ ਕਿ ਸਾਨੂੰ ਪੱਥਰ ਲਾ ਦਿਓ, ਇੱਥੇ ਵੀ ਹੁਣ ਮੰਗ ਕਰਨ ਦੇ ਪੱਥਰ ਲਾ ਦਿਓ, ਸਾਨੂੰ ਪਤਾ ਇਹ ਸਰਕਾਰ ਬਹੁਤ ਵਧੀਆ ਆ, ਚੰਗੀ ਸਰਕਾਰ ਆ, ਇਹਨਾਂ ਮਿੰਟੋ ਮਿੰਟੀ ਪੱਥਰ ਲਾ ਦੇਣੇ ਆ। ਕੋਈ ਵਿਸ਼ਵਾਸ ਨਹੀਂ ਇਹਨਾਂ ਤੇ, ਬੜਾ ਚਿਰ ਰੋਂਦੇ ਪਿੱਟਦੇ ਰਹੇ ਇਹਨਾਂ ਅੱਗੇ, ਸਾਨੂੰ ਤਿੰਨ ਚਾਰ ਸਾਲ ਹੋ ਗਏ ਆ ਇਹਨਾਂ ਅੱਗੇ ਹੱਥ ਜੋ ਜੋੜਦਿਆਂ ਨੂੰ ਵੀ ਸਾਨੂੰ ਆ ਤੁਸੀਂ ਪੱਥਰ ਲਾ ਦਿਓ, ਨੋਚਾ ਲਾ ਦਿਓ ਜਾਂ ਕੋਈ ਵੀ ਕੰਮ ਅਸੀਂ ਆਖਿਆ ਤੇ ਸਾਡੇ ਕਹਿਣ ਤੇ ਕੋਈ ਕੰਮ ਨਹੀਂ ਹੋਇਆ। ਤੇ ਅਸੀਂ ਹੁਣ ਸਾਡੇ ਕੋਲ ਇਹਨਾਂ ਦੇ ਘਿਰਾਓ ਹੀ ਬਚੇ ਆ, ਇਹਨਾਂ ਦੇ ਮੰਤਰੀਆਂ ਦੇ ਘਿਰਾਓ ਕਰਾਂਗੇ। ਜਿਸ ਤਰ੍ਹਾਂ ਸਾਡਾ ਮੰਤਰੀ ਆ ਪੱਟੀ ਲਾਲਜੀਤ ਸਿੰਘ ਭੁੱਲਰ, ਅਸੀਂ ਕੁਛ ਇਹਦਾ ਘਿਰਾਓ ਕਰਾਂਗੇ, ਇਹਦੇ ਬੂਹੇ ਅੱਗੇ ਪੱਕੇ ਬਹਿ ਜਾਂਗੇ, ਨਾਲੇ ਤਾਂ ਪ੍ਰਸ਼ਾਦਾ ਪਾਣੀ ਇੱਥੋਂ ਛਕਾਂਗੇ ਤੇ ਚਾਹ ਪਾਣੀ ਪੀਵਾਂਗੇ ਇਹਦੇ ਤੋਂ। ਕਿਉਂ ਘਰੇ ਜਾ ਕੇ ਘਰੇ ਬਹਿਣ ਨੂੰ ਥਾਂ ਨਹੀਂ ਆ। ਕਿਸਾਨ ਵੇਖੋ ਬਾਹਰ ਮੱਛਰ ਲੜਾਉਣ ਦੇ, ਤੇ ਮੱਛਰ ਹੀ ਲੜਾਉਣਾ, ਫਿਰ ਇਹਦੇ ਬੂਹੇ ਅੱਗੇ ਲੜਾਈ ਜਾਵਾਂਗੇ। ਤੇ ਸਾਰੇ ਮੰਤਰੀਆਂ ਦੇ ਜਿੰਨੇ ਮੰਤਰੀ ਆ ਸਾਰਿਆਂ ਦਾ ਹੀ ਘਿਰਾਓ ਕੀਤਾ ਜਾਊਗਾ, ਜਿੰਨਾ ਚਿਰ ਰੇਤਾ ਦਾ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਢੱਠੀਆਂ ਆ, ਜਿੰਨਾ ਚਿਰ ਉਹਦੀ ਗਿਰਦੌਰੀ ਨਹੀਂ ਕਰਦੇ। ਮੈਂ ਇੰਨਾ ਕੁਝ ਕਹਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।